ਭਾਰਤੀ ਕ੍ਰਿਕਟਰ harbhajansingh ਦੇ ਵੱਲੋਂ ਕੱਲ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਆ ਜਿਹੜੀ ਉਹ ਅਪਲੋਡ ਕੀਤੀ ਸੀ। ਤਾਂ ਇਸ ਵੀਡੀਓ ਦੇ ਵਿੱਚ ਉਹਨਾਂ ਨੇ ਲੰਗੜਾ ਕੇ ਤੁਰਿਆ, ਲੰਗੜਾ ਕੇ ਤੁਰਨ ਦੇ ਉੱਪਰ ਇੱਕ ਵਿੱਕੀ ਕੌਸ਼ਲ ਦਾ ਤੌਬਾ ਤੌਬਾ ਗਾਣਾ ਜਿਹੜਾ ਉਹ ਲਗਾਇਆ ਤੇ ਰੀਲ ਬਣਾ ਕੇ ਉਸ ਨੂੰ ਆਪਣੇ ਸੋਸ਼ਲ ਮੀਡੀਆ ਖਾਤੇ ਦੇ ਉੱਪਰ ਅਪਲੋਡ ਕੀਤਾ। ਤਾਂ ਜਦੋਂ harbhajansingh ਦੇ ਵੱਲੋਂ ਇਸ ਵੀਡੀਓ ਨੂੰ ਅਪਲੋਡ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਇਹ ਵੀਡੀਓ ਜਿਹੜੀ ਕਾਫੀ ਜ਼ਿਆਦਾ ਵਾਇਰਲ ਹੋ ਜਾਂਦੀ ਆ। ਕਾਫੀ ਲੋਕਾਂ ਨੇ ਇਸ ਵੀਡੀਓ ਦੇ ਉੱਪਰ ਇਤਰਾਜ਼ ਆ ਜਿਹੜਾ ਉਹ ਜਤਾਇਆ ਸੀ। ਤਾਂ ਜਿਸ ਤੋਂ ਬਾਅਦ ਹੁਣ harbhajansingh ਦੇ ਵੱਲੋਂ ਉਸ ਵੀਡੀਓ ਨੂੰ ਲੈ ਕੇ ਲੋਕਾਂ ਤੋਂ ਮਾਫੀ ਆ ਜਿਹੜੀ ਉਹ ਮੰਗੀ ਆ। ਤਾਂ harbhajansingh ਨੇ ਕਿਹਾ ਕਿ ਸਾਡਾ ਮਕਸਦ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਜੇ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ ਤਾਂ ਅਸੀਂ ਉਹਨਾਂ ਦੇ ਕੋਲੋਂ ਮਾਫੀ ਆ ਜਿਹੜੀ ਉਹ ਮੰਗਦੇ ਆ। ਤਾਂ ਸੋਸ਼ਲ ਮੀਡੀਆ ਖਾਤੇ ਦੇ ਉੱਪਰ ਇੱਕ ਹੋਰ ਪੋਸਟ ਆ ਜਿਹੜੀ harbhajansingh ਦੇ ਵੱਲੋਂ ਸਾਂਝੀ ਕੀਤੀ ਗਈ ਆ, ਜਿਸ ਦੇ ਵਿੱਚ ਉਹਨਾਂ ਨੇ ਵੀਡੀਓ ਨੂੰ ਲੈ ਕੇ ਸਾਰੇ ਲੋਕਾਂ ਤੋਂ ਮਾਫੀ ਆ ਜਿਹੜੀ ਮੰਗੀ ਆ। ਤਾਂ ਵਿੱਕੀ ਕੌਸ਼ਲ ਦੇ ਤੌਬਾ ਤੌਬਾ ਗਾਣੇ ਦੇ ਉੱਪਰ ਲੰਗੜਾ ਕੇ ਇੱਕ ਰੀਲ ਬਣਾਈ ਗਈ। ਰੀਲ ਬਣਾਉਣ ਤੋਂ ਬਾਅਦ harbhajansingh ਦੇ ਵੱਲੋਂ ਉਸ ਰੀਲ ਨੂੰ ਆਪਣੇ ਸੋਸ਼ਲ ਮੀਡੀਆ ਖਾਤੇ ਦੇ ਉੱਪਰ ਅਪਲੋਡ ਆ ਜਿਹੜਾ ਉਹ ਕੀਤਾ ਗਿਆ ਸੀ। ਤਾਂ ਜਿਸ ਤੋਂ ਬਾਅਦ ਕਾਫੀ ਵਿਵਾਦ ਨੇ ਜਿਹੜੇ ਉਹ ਖੜੇ ਹੋ ਗਏ ਸੀ। ਤਾਂ ਹੁਣ harbhajansingh ਦੇ ਵੱਲੋਂ ਉਸ ਵੀਡੀਓ ਨੂੰ ਲੈ ਕੇ ਮਾਫੀ ਆ ਜਿਹੜੀ ਉਹ ਮੰਗੀ ਗਈ ਹੈ ਤੇ harbhajansingh ਦਾ ਕਹਿਣਾ ਹੈ ਕਿ ਸਾਡਾ ਇਹੋ ਜਿਹਾ ਕੋਈ ਮਕਸਦ ਨਹੀਂ ਸੀ ਕਿਸੇ ਦੀਆਂ ਭਾਵਨਾਵਾਂ ਨੂੰ ਜਿਹੜੀ ਠੇਸ ਆ ਉਹ ਪਹੁੰਚੇ। ਤਾਂ ਇਸ ਵੀਡੀਓ ਨੂੰ ਲੈ ਕੇ harbhajansingh ਦੇ ਵੱਲੋਂ ਮਾਫੀ ਆ ਜਿਹੜੀ ਉਹ ਮੰਗੀ ਗਈ ਆ। ਤਾਂ ਲੈਜੈਂਡ ਲੀਗ ਆ ਜਿਹੜੀ ਉਹ ਹੋ ਰਹੀ ਸੀ, ਤਾਂ ਜਿਸ ਦੇ ਵਿੱਚ ਭਾਰਤ ਦੀ ਟੀਮ ਨੇ ਵਧੀਆ ਪ੍ਰਦਰਸ਼ਨ ਕੀਤਾ ਸੀ, ਜਿੱਤ ਹੈ ਜਿਹੜੀ ਉਹ ਹਾਸਲ ਕੀਤੀ ਸੀ। ਜਿਸ ਤੋਂ ਬਾਅਦ harbhajansingh, yuvrajsingh ਤੇ sureshraina ਦੇ ਵੱਲੋਂ ਲੰਗੜਾ ਕੇ ਵਿੱਕੀ ਕੌਸ਼ਲ ਦੇ ਤੌਬਾ ਤੌਬਾ ਗਾਣੇ ਦੇ ਉੱਪਰ ਇੱਕ ਰੀਲ ਆ ਜਿਹੜੀ ਉਹ ਬਣਾਈ ਗਈ ਸੀ ਤੇ ਸੋਸ਼ਲ ਮੀਡੀਆ ਖਾਤੇ ਦੇ ਉੱਪਰ ਅਪਲੋਡ ਆ ਜਿਹੜੀ ਉਹ ਕੀਤੀ ਗਈ ਸੀ। ਤਾਂ ਜਿਸ ਤੋਂ ਬਾਅਦ ਕਾਫੀ ਜ਼ਿਆਦਾ ਵਿਵਾਦ ਨੇ ਜਿਹੜੇ ਉਹ ਖੜੇ ਹੋ ਗਏ ਸੀ। ਕਾਫੀ ਲੋਕਾਂ ਨੇ ਇਸ ਵੀਡੀਓ ਦੇ ਉੱਪਰ ਇਤਰਾਜ਼ ਆ ਜਿਹੜਾ ਉਹ ਜਤਾਇਆ ਸੀ। ਤਾਂ ਜਿਸ ਤੋਂ ਬਾਅਦ harbhajansingh ਦੇ ਵੱਲੋਂ ਹੁਣ ਮਾਫੀ ਆ ਜਿਹੜੀ ਉਹ ਇਸ ਵੀਡੀਓ ਨੂੰ ਲੈ ਕੇ ਮੰਗੀ ਗਈ ਆ। ਤਾਂ harbhajansingh ਦਾ ਕਹਿਣਾ ਸੀ ਕਿ ਅਸੀਂ ਇਹ ਦਿਖਾਉਣਾ ਚਾਹੁੰਦੇ ਸੀ ਕਿ ਲਗਾਤਾਰ ਮੈਚ ਖੇਡਣ ਤੋਂ ਬਾਅਦ ਜਿਹੜਾ ਤੁਹਾਡਾ ਸਰੀਰ ਹੁੰਦਾ ਉਹ ਕਿੰਨਾ ਜ਼ਿਆਦਾ ਥੱਕ ਜਾਂਦਾ, ਤਾਂ ਅਸੀਂ ਇਸੇ ਮਕਸਦ ਦੇ ਨਾਲ ਉਹ ਵੀਡੀਓ ਆ ਜਿਹੜੀ ਉਹ ਬਣਾਈ ਸੀ। ਸਾਡਾ ਕੋਈ ਇਹੋ ਜਿਹਾ ਮਕਸਦ ਨਹੀਂ ਸੀ ਕਿ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ। ਤਾਂ ਹੁਣ ਤੁਸੀਂ ਵੀ ਇਸ ਵੀਡੀਓ ਨੂੰ ਬੰਦ ਕਰ ਦੇਵੋ, ਮੈਂ ਇਸ ਵੀਡੀਓ ਨੂੰ ਲੈ ਕੇ ਮਾਫੀ ਆ ਜਿਹੜੀ ਉਹ ਮੰਗਦਾ। ਤਾਂ ਸਾਰਿਆਂ ਦੇ ਕੋਲੋਂ harbhajansingh ਦੇ ਵੱਲੋਂ ਮਾਫੀ ਆ ਜਿਹੜੀ ਉਹ ਮੰਗੀ ਗਈ ਆ। ਤਾਂ ਸੋਸ਼ਲ ਮੀਡੀਆ ਖਾਤੇ ਦੇ ਉੱਪਰ ਇਹ ਵੀਡੀਓ ਆ ਜਿਹੜੀ ਅਪਲੋਡ ਹੁੰਦੀ ਆ, ਜਿਸ ਤੋਂ ਬਾਅਦ ਵਿਵਾਦ ਖੜੇ ਹੋਏ। ਵਿਵਾਦ ਖੜੇ ਹੋਣ ਤੋਂ ਬਾਅਦ harbhajansingh ਦੇ ਵੱਲੋਂ ਇਸ ਵੀਡੀਓ ਨੂੰ ਲੈ ਕੇ ਮਾਫੀ ਆ ਜਿਹੜੀ ਉਹ ਮੰਗੀ ਗਈ ਸੀ। ਤਾਂ ਸੋਸ਼ਲ ਮੀਡੀਆ ਖਾਤੇ ਦੇ ਉੱਪਰ ਇੱਕ ਪੋਸਟ ਹੈ ਜਿਹੜੀ ਉਹ ਸਾਂਝੀ ਕੀਤੀ ਗਈ, ਜਿਸ ਦੇ ਵਿੱਚ harbhajansingh ਨੇ ਸਾਰਿਆਂ ਦੇ ਕੋਲੋਂ ਮਾਫੀ ਮੰਗੀ ਆ, ਜਿਨ੍ਹਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ ਤਾਂ ਉਹਨਾਂ ਦੇ ਕੋਲੋਂ harbhajansingh ਦੇ ਵੱਲੋਂ ਮਾਫੀ ਆ ਜਿਹੜੀ ਉਹ ਮੰਗੀ ਗਈ ਆ। ਤਾਂ ਇੱਕ ਵੀਡੀਓ ਨੇ ਕਾਫੀ ਜ਼ਿਆਦਾ ਵਿਵਾਦ ਨੇ ਜਿਹੜੇ ਉਹ ਖੜੇ ਕੀਤੇ ਸੀ, ਜਿਸ ਤੋਂ ਬਾਅਦ harbhajansingh ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡਾ ਮਕਸਦ ਇਸ ਤਰ੍ਹਾਂ ਦਾ ਕੋਈ ਨਹੀਂ ਸੀ ਕਿ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ। ਜੇਕਰ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ ਤਾਂ ਮੈਂ ਸਾਰਿਆਂ ਤੋਂ ਮਾਫੀ ਮੰਗਦਾ। ਤੇ harbhajansingh ਦੇ ਵੱਲੋਂ ਇਸ ਵੀਡੀਓ ਨੂੰ ਡਿਲੀਟ ਆ ਜਿਹੜਾ ਉਹ ਵੀ ਕਰ ਦਿੱਤਾ ਗਿਆ ਤੇ ਸਾਰਿਆਂ ਨੂੰ ਕਿਹਾ ਕਿ ਤੁਸੀਂ ਵੀ ਹੁਣ ਇਸ ਵੀਡੀਓ ਨੂੰ ਛੱਡ ਦਿਓ ਤੇ ਅਗਾਂਹ ਵੱਲ ਵਧੋ।